ਚੜ੍ਹਦੀ ਕਲਾ ਦਾ ਮਾਹੌਲ ਹੈ ਜੀ, ਜਿਹੜੀ ਕਿ ਸਾਡੇ ਬੰਦੀ ਸਿੰਘ ਰਿਹਾ ਰਿਹਾਈ ਵਾਸਤੇ ਜਾਂ ਜਿਹੜੇ ਸਾਡੇ ਸਿੱਖਾਂ ਨਾਲ ਜੋ ਜ਼ੁਲਮ ਤਸ਼ੱਦਦ ਹੋ ਰਿਹਾ, ਜੋ ਸਿੱਖਾਂ ਨੂੰ ਨਿਆਂ ਨਹੀਂ ਮਿਲ ਰਿਹਾ, ਉਹਦੇ ਵਾਸਤੇ ਜੋ ਇਹ ਖਾਲਸਾ ਵਹੀਰ ਕੱਢੀ ਜਾ ਰਹੀ ਆ। ਇਸੇ ਜਿਹੜੇ ਸਾਰੇ ਪ੍ਰਬੰਧਕਾਂ ਦਾ, ਭੰਡਾਲ ਸਾਹਿਬ ਦਾ, ਹੋਰ ਜਿੰਨੇ ਵੀ ਇਹਨਾਂ ਦੇ ਸਾਥੀ ਆ, ਉਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਜਿਹੜੇ ਆਪਣੇ ਬੰਦੀ ਸਿੰਘਾਂ ਵਾਸਤੇ, ਆਪਣੇ ਕੌਮੀ ਮਸਲਿਆਂ ਵਾਸਤੇ ਜਿਹੜੇ ਇਹ ਲੋਕਾਂ ਨੂੰ ਜਾਗਰੂਕ ਕਰ ਰਹੇ ਆ ਖਾਲਸਾ ਵਹੀਰ ਕੱਢ ਕੇ।
ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਫਿਰ ਹਾਈ ਕੋਰਟ ਦਾ ਰੁਖ ਕੀਤਾ ਹੈਗਾ ਕਿ ਸੰਸਦ ਸੈਸ਼ਨ 'ਚ ਹਿੱਸਾ ਲੈ ਸਕਣ। ਹਾਈ ਕੋਰਟ ਨੇ ਫਿਰ ਗੇਂਦ ਸਰਕਾਰ ਦੇ ਪਾਲੇ 'ਚ ਸੁੱਟ ਦਿੱਤੀ ਆ, ਕੀ ਕਹਿਣਾ?
ਮੇਰਾ ਖਿਆਲ ਹੈ ਕਿ ਬਹੁਤ ਹੀ ਅਫਸੋਸ ਵਾਲੀ ਗੱਲ ਆ ਕਿ ਜਦੋਂ ਸਰਕਾਰਾਂ ਤੋਂ ਤੰਗ ਹੋ ਕੇ ਕੋਈ ਬੰਦਾ ਕੋਰਟ 'ਚ ਜਾਂਦਾ ਤੇ ਕੋਰਟ ਫਿਰ ਸਰਕਾਰ ਕੋਲ ਭੇਜਦਾ, ਤੇ ਫਿਰ ਮੇਰੇ ਖਿਆਲ ਹੈ ਕਿ ਕੋਰਟ ਦਾ ਰੋਲ ਕੀ ਰਹਿ ਜਾਂਦਾ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ, ਸਰਕਾਰ ਦੇ ਦਬਾਅ 'ਚ ਸਾਰਾ ਕੁਝ ਕੀਤਾ ਜਾ ਰਿਹਾ। ਬਹੁਤ ਗਲਤ ਚੀਜ਼ ਹੈ ਕਿ ਲੋਕਤੰਤਰ ਦੇ ਕਾਨੂੰਨ ਕਾਇਦੇ ਛਿੱਕੇ ਟੰਗ ਕੇ ਇੱਕ ਜਿਹੜਾ ਲੋਕਾਂ ਦੀ ਨੁਮਾਇੰਦਗੀ ਕਰਨਾ, ਲੋਕਾਂ ਦੀ ਜਿਹੜੀ ਲੋਕਾਂ ਨੇ ਜ਼ਿੰਮੇਵਾਰੀ ਸੌਂਪੀ ਆ, ਉਹਨੂੰ ਪੂਰਾ ਕਰਨ ਵਾਸਤੇ ਉਹ ਪਰੋਲ ਮੰਗ ਰਿਹਾ ਤੇ ਉਹ ਨਹੀਂ ਦਿੱਤੀ ਜਾ ਰਹੀ, ਜਿਹੜੀ ਕਿ ਬਹੁਤ ਵੱਡਾ ਧੱਕਾ ਹੈ ਸਿੱਖ ਕੌਮ ਨੂੰ।
ਅਕਾਲੀ ਦਲ ਦੇ ਨਾਲ ਸਮਝੌਤੇ ਦੀਆਂ ਕਈ ਗੱਲਾਂ ਬਾਤਾਂ ਉੱਠ ਰਹੀਆਂ, ਉਹਦੇ ਬਾਰੇ ਕੀ ਤੁਹਾਡਾ ਬਿਆਨ ਹੈ?
ਅਜੇ ਅਜੇ ਕੋਈ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਚੱਲ ਰਹੀ, ਇਹ ਐਵੇਂ ਅਫਵਾਹਾਂ ਹੀ ਆ ਜੀ।
ਤਾਂ ਨਗਰ ਨਿਗਮ ਚੋਣਾਂ ਆਉਣੀਆਂ ਆਉਂਦੇ ਸਮੇਂ ਦੇ ਵਿੱਚ, ਉਹਦੇ ਵਾਸਤੇ ਪਾਰਟੀ ਚੋਣਾਂ ਲੜ ਰਹੀ ਹੈ?
ਅਸੀਂ ਇਹਦੇ ਚ ਪਾਰਟੀ ਵਾਸ ਪਾਰਟੀ ਚ ਅਜੇ ਇਹਦੇ ਵਿਚਾਰ ਨਹੀਂ ਹੋਈ, ਵਿਚਾਰ ਕਰਕੇ ਕੋਸ਼ਿਸ਼ ਕਰਾਂਗੇ ਨਗਰ ਨਿਗਮ ਚੋਣਾਂ ਲੜਨ ਦੀ।
ਤੇ ਭਾਈ ਸਾਹਿਬ ਦੀ ਰਿਹਾਈ ਲਈ ਕੋਈ ਹੋਰ ਪ੍ਰੋਗਰਾਮ ਉਲੀਕੇ ਗਏ ਆ?
ਹੁਣ ਪ੍ਰੋਗਰਾਮ ਆ ਦੇਖੋ ਜੀ, ਆ ਆ ਵੀ ਪ੍ਰੋਗਰਾਮ ਹੀ ਆ ਸਾਰੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ। ਉਹਦੇ ਚ ਅੰਮ੍ਰਿਤਪਾਲ ਦੀ ਵੀ ਵਿੱਚੇ ਰਿਹਾਈ ਆ, ਉਹਨਾਂ ਦੇ ਸਾਥੀਆਂ ਦੀ ਵੀ ਆ। ਬਾਕੀ ਦੂਸਰਾ ਜਿਹੜੇ ਕੋਰਟ ਦਾ ਵੀ ਰੁਖ ਕੀਤਾ ਹੈ ਦੋ ਤਰੀਕ ਨੂੰ, ਉਹ ਉਹਦੇ ਚ ਐਨਐਸਏ ਦੇ ਉੱਪਰ ਵੀ ਕੋਈ ਫੈਸਲਾ ਸ਼ਾਇਦ ਆਵੇ, ਤੇ ਉਮੀਦ ਆ ਕਿ ਜੇ ਅਦਾਲਤਾਂ ਕੋਈ ਨਿਰਪੱਖ ਕੋਈ ਫੈਸਲਾ ਦੇਣ, ਕੋਈ ਪੱਖਪਾਤ ਤੋਂ ਉੱਪਰ ਉੱਠ ਕੇ, ਸਰਕਾਰਾਂ ਦੇ ਦਬਾਅ ਤੋਂ ਉੱਪਰ ਉੱਠ ਕੇ, ਤੇ ਫਿਰ ਉਹਨਾਂ ਦੀ ਐਨਐਸਏ ਟੁੱਟਣੀ ਚਾਹੀਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਇਹ ਖਾਲਸਾ ਵਹੀਰ ਜਿਹੜੇ ਬੰਦੀ ਸਿੰਘ ਆ, ਉਹਨਾਂ ਦੀਆਂ ਜਿਹੜੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਉਹਨਾਂ ਦੇ ਸਬੰਧ ਵਿੱਚ ਜਿਹੜੀ ਇਹ ਵਹੀਰ ਜਿਹੜੀ ਕੱਢੀ ਜਾ ਰਹੀ ਆ, ਕਿਉਂਕਿ ਦਸ ਦਸ ਸਾਲ ਸਜ਼ਾਵਾਂ ਜਿਹੜੀਆਂ ਪੂਰੀਆਂ ਕੀਤੀਆਂ ਨੂੰ ਹੋ ਉੱਪਰ ਹੋ ਗਏ ਆ, ਉਹਨਾਂ ਨੂੰ ਪਰੋਲ ਵੀ ਨਹੀਂ ਦਿੱਤੀ ਜਾ ਰਹੀ ਤੇ ਉਲਟਾ ਜਿਹੜੇ ਆ ਨਵੇਂ ਫੜ ਫੜ ਕੇ ਉਹ ਜਾ ਕੇ ਡਿਬਰੂਗੜ੍ਹ ਜੇਲ੍ਹ ਵਿੱਚ ਭੇਜ ਦਿੱਤੇ। ਪਹਿਲੇ ਬੰਦੀ ਸਿੰਘ ਛੱਡਣ ਦੀ ਬਜਾਏ ਦੋ ਛੇ ਲੱਖ ਵੋਟ ਦੇ ਨਾਲ ਐਮਪੀ ਜਿੱਤਿਆ ਹੋਇਆ, ਜਿਸ ਨੂੰ ਕਿ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਰੱਖਿਆ ਹੋਇਆ ਹੈ। ਬਾਰ-ਬਾਰ ਜਿਹੜੀਆਂ ਕੋਰਟਾਂ ਆ ਉਹ ਵੀ ਜਿਹੜੀ ਉਹ ਰਿਆਇਤ ਨਹੀਂ ਦੇ ਰਹੀਆਂ। ਉਸ ਇਸ ਸੰਬੰਧ ਵਿੱਚ ਭਾਈ ਹਵਾਰਾ ਜੀ ਦੀ ਮਾਤਾ ਜਿਹੜੀ ਆ ਉਹ ਬਿਲਕੁਲ ਬਿਮਾਰ ਆ, ਉਹਨੂੰ ਪਰੋਲ ਨਹੀਂ ਦਿੱਤੀ ਜਾ ਰਹੀ। ਆ ਜਿਹੜਾ ਸੌਦਾ ਸਾਧ ਆ, ਉਹਨੂੰ ਇੱਕ ਸਾਲ ਦੇ ਵਿੱਚ ਚਾਰ ਚਾਰ ਵਾਰੀ, ਪੰਜ ਪੰਜ ਵਾਰੀ ਪਰੋਲ ਦਿੱਤੀ ਜਾ ਰਹੀ ਆ, ਜਿੱਥੇ ਕਿ ਸੰਗੀਨ ਜੁਰਮ ਆ, ਕਾਤਲ ਆ, ਬਲਾਤਕਾਰ।
ਰਹੀ ਆ, ਉਹਨੂੰ ਜਿਹੜਾ ਹੈਗਾ ਆ ਹਮੇਸ਼ਾ ਹੀ ਪਰੋਲ ਦਿੱਤੀ ਜਾ ਰਹੀ ਆ। ਸਾਡੇ ਸਿੰਘਾਂ ਨੂੰ ਨਾ ਤਾਂ ਰਿਹਾ ਕੀਤਾ ਜਾ ਰਿਹਾ, ਕੌਮ ਦੇ ਨਾਲ ਧੱਕਾ। ਉਸ ਧੱਕੇ ਦੇ ਅੱਜ ਛੱਬੀ ਜਨਵਰੀ ਆ, ਇਸ ਕਰਕੇ ਰੋਸ ਵਜੋਂ ਅੱਜ ਜਿਹੜੀ ਇਹ ਵਹੀਰ ਜਿਹੜੀ ਕੱਢੀ ਜਾ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸਾ ਵਹੀਰ ਜੋ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਜੇਲ੍ਹ ਜਾਣ ਸਮੇਂ ਬੰਦ ਹੋਈ ਸੀ, ਖਾਲਸਾ ਵਹੀਰ ਜਿਹੜੀ ਬੰਦੀ ਸਿੰਘ ਰਿਹਾ ਕਰੋ ਮਾਰਚ ਜਿਹੜਾ ਹੈਗਾ ਵਾ, ਅੱਜ ਸਮੂਹ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ, ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ, ਧਾਰਮਿਕ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ, ਸੰਤਾਂ ਮਹਾਂਪੁਰਸ਼ਾਂ ਧੰਨ ਧੰਨ ਸੰਤ ਬਾਬਾ ਲੀਡਰ ਸਿੰਘ ਜੀ, ਸੰਤ ਬਾਬਾ ਮਹਾਤਮਾ ਮੁਨੀ ਜੀ, ਸੰਤ ਬਾਬਾ ਅਮਰੀਕ ਸਿੰਘ ਜੀ, ਸੰਤ ਬੂੜਿਆਂ ਵਾਲੇ ਸੰਤ, ਸੰਤ ਦਮਦਮਾ ਸਾਹਿਬ ਵਾਲੇ ਸੰਤ, ਸਾਰੇ ਹੀ ਸੰਤਾਂ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਦੇ ਨਾਲ ਖਾਲਸਾ ਵਹੀਰ ਜਿਹੜੀ ਹੈਗੀ ਆ ਸਟੇਟ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੋ ਰਹੀ ਆ ਤੇ ਸਮੁੱਚੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਅਸੀਂ ਗੁਰਦੁਆਰਾ ਬੇਰ ਸਾਹਿਬ ਵਿਖੇ ਜਾ ਕੇ ਅਰਦਾਸ ਬੇਨਤੀਆਂ ਕਰਾਂਗੇ।
ਇਹ ਕਿੱਥੋਂ ਕਿੱਥੋਂ ਜਾਣੀ ਹੈ ਜੀ?
ਇਹ ਵਾਇਆ ਜੀ ਫੱਤੂ ਢਿੰਗਾ ਤਲਵੰਡੀ ਚੌਧਰੀਆਂ ਤੋਂ ਹੁੰਦੀ ਹੋਈ, ਇਸੇ ਤਰ੍ਹਾਂ ਅੱਗੇ ਜਿਹੜਾ ਹੈਗਾ ਵਾ ਮੇਵਾ ਸਿੰਘ ਵਾਲੇ ਤੋਂ ਹੁੰਦੀ ਹੋਈ ਸਿੱਧੀ ਸੁਲਤਾਨਪੁਰ ਲੋਧੀ ਗੁਰਦੁਆਰਾ ਬੇਰ ਸਾਹਿਬ।
ਰਾਹ ਰਾਹ ਪੜਾਅ ਕਿੱਥੇ ਕਿੱਥੇ ਹੋਣਗੇ?
ਇਹ ਇੱਥੋਂ ਹੈਗਾ ਜੀ ਨਵਾਂ ਪਿੰਡ ਗੇਟ ਵਾਲਾ ਹੈਗਾ ਜੀ, ਭਵਾਨੀਪੁਰਾ, ਨਾਨਕਪੁਰ ਵਾ, ਇਸੇ ਤਰ੍ਹਾਂ ਪ੍ਰਵੇਜ਼ ਨਗਰ ਵਾ, ਕੀਰਾਂ ਵਾਲੀ ਆ, ਤੇ ਉਸ ਤੋਂ ਬਾਅਦ ਉੱਚਾ ਬੇਟ ਵਿਖੇ ਆ ਲੰਗਰ ਪ੍ਰਸ਼ਾਦੇ ਦਾ ਪ੍ਰੋਗਰਾਮ ਆ, ਬੂਹ ਆ, ਫੱਤੂ ਢਿੰਗਾ ਵਾ, ਯਾਨੀ ਕਿ ਹਰ ਪੜਾਅ ਦੇ ਉੱਤੇ ਜਿਹੜਾ ਹੈਗਾ ਬੂੜੇ ਵਾਲਾ, ਤਲਵੰਡੀ ਚੌਧਰੀਆਂ, ਮੇਵਾ ਸਿੰਘ ਵਾਲੇ, ਸਵਾਲ, ਸੁਲਤਾਨਪੁਰ ਲੋਧੀ, ਹਰ ਪੜਾਅ ਦੇ ਉੱਤੇ ਸੰਗਤਾਂ 'ਚ ਬਹੁਤ ਭਾਰੀ ਉਤਸ਼ਾਹ ਵਾ ਤੇ ਸੈਂਕੜੇ ਦੀ ਤਾਦਾਦ ਦੇ ਵਿੱਚ ਜਿਹੜੇ ਟਰੈਕਟਰ, ਟਰਾਲੀਆਂ ਲੈ ਕੇ, ਗੱਡੀਆਂ ਲੈ ਕੇ ਤੇ ਮੋਟਰਸਾਈਕਲ ਲੈ ਕੇ ਨੌਜਵਾਨ ਯੂਥ ਜਿਹੜੇ ਤੇ ਵੱਖ-ਵੱਖ ਗੁਰਦੁਆਰਿਆਂ ਦੀਆਂ ਕਮੇਟੀਆਂ ਸਾਡੇ ਨਾਲ, ਜਿੱਦਾਂ ਦੰਦੂਪੁਰ ਦੀ ਕਮੇਟੀ ਖੜੀ ਆ, ਹਰ ਪਿੰਡਾਂ ਦੇ ਜਿੰਨੇ ਵੀ ਲੋਕਲ ਕਮੇਟੀਆਂ ਨੇ, ਗੁਰਦੁਆਰਾ ਕਮੇਟੀਆਂ ਸਾਰੀਆਂ ਇੱਥੇ ਪਹੁੰਚ ਰਹੀਆਂ ਨੇ।
ਕੋਈ ਅ, ਭਾਈ ਸਾਹਿਬ ਦੇ ਪਰਿਵਾਰ ਚੋਂ ਵੀ ਕੋਈ ਨਾਲ ਹੈਗਾ?
ਹਾਂਜੀ, ਬਾਪੂ ਤਰਸੇਮ ਸਿੰਘ ਜੀ ਪਹੁੰਚ ਚੁੱਕੇ ਨੇ, ਬਸ ਪੰਜ ਸੱਤ ਮਿੰਟ 'ਚ ਪਹੁੰਚ ਜਾਣਗੇ, ਇੱਥੇ ਆ ਗਏ ਨੇ ਤੇ ਉਹ ਵੀ ਨਾਲ ਸ਼ਮੂਲੀਅਤ ਕਰ ਰਹੇ ਨੇ।